ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਇੱਕ ਗੱਬਣ ਆ ਜੀ ਜਰਸੀ ਤੇ ਇੱਕ ਤਾਜੀ ਸੂਈ ਕ੍ਰੋਸ ਦੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ ਬਾਈ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਆਪਾਂ ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਮਾਲ?
ਹਾਂਜੀ ਹਾਂਜੀ ਬਾਈ, ਸਾਰਾ ਮਾਲ ਵੇਚ।
ਠੀਕ ਆ ਜੀ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ।
ਠੀਕ ਆ ਜੀ।
ਇਹ ਰਾਤ ਸੂਈ ਆ ਬਾਈ।
ਠੀਕ ਆ ਜੀ। ਬੱਚਾ ਕੀ ਦਿੱਤਾ ਬਾਈ?
ਤੇ ਬੱਚਾ ਵੱਛਾ ਵੀਰੇ।
ਬੱਚਾ ਜੇਰ ਡਨ ਆ ਜੀ, ਦੇਖ ਸਕ ਜੇਰ ਚੈੱਕ ਕਰ ਲਓ, ਬੱਠਲ 'ਚ ਪਾਈ ਪਈ ਆ।
ਹਾਂਜੀ, ਜੇਰ ਦੀ ਓਕੇ ਆ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਇਹਦਾ ਬਾਈ ਤਕਰੀਬਨ ਸਾਢੇ ਕੁ ਚਾਰ ਕਿਲੋ ਬੋਲਾ ਕੱਢਤਾ ਸੀਗਾ ਜੀ ਬੱਚੇ ਨੂੰ ਚੰਗਾ ਕੇ।
ਕਿੰਨੇ ਵਜੇ ਜੀ?
ਤਕਰੀਬਨ ਬਾਈ ਪੰਜ ਕੁ ਵਜੇ ਦੇ ਨੇੜੇ।
ਠੀਕ ਆ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੜਕੇ ਦਾ ਏ, ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਪੰਜ ਕੁ ਵਜੇ ਬਾਈ ਕਹਿੰਦਾ ਬੋਲਾ ਕੱਢਿਆ ਗਾ। ਤੇ ਬਾਕੀ ਜਿਹੜੀ ਤੁਸੀਂ ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਗਾਂ ਏ, ਕੋਈ ਛੋਟੀ ਗਾਂ ਨਹੀਂ, ਸੋਹਣਾ ਹਵਾਨਾ ਤਿਆਰ ਕਰੀ ਬੈਠੀ ਹੈ, ਚੈੱਕ ਕਰ ਲਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਸਾਈਜ਼ ਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਤੇ ਬਾਈ ਥਣਾਂ ਦੀ ਓਕੇ ਆ ਜੀ?
ਹਾਂਜੀ ਹਾਂਜੀ ਬਾਈ, ਥਣਾਂ ਦੀ ਫੁੱਲ ਗਾਰੰਟੀ ਆ ਬਾਈ ਆਪਣੀ।
ਠੀਕ, ਕੋਈ ਪੂਰ ਛਿੱਟਾ ਨਹੀਂ?
ਨਾ ਨਾ, ਜਮਨ ਬਾਈ।
ਤੇ ਸੀਲ ਸਾਊ ਬਾਈ?
ਠੰਡੀ ਸੀ ਬਾਈ ਫੁੱਲ।
ਸੀਲ ਸੀਲ ਸਾਊ ਵੀ ਬਾਈ ਪੂਰੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਬਾਈ ਫੁੱਲ।
ਚਾਰੇ ਥਣ ਗੈਪ ਤੇ ਆ, ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ, ਚੈੱਕ ਕਰ ਲਓ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਬਾਈ ਇਹਦਾ ਪੰਤਾਲੀ ਹਜ਼ਾਰ ਜੀ।
ਮਾਨ ਤਾਨ ਹੋ ਜਾਊਗਾ ਜੀ?
ਕੋਈ ਨਹੀਂ, ਮਾਨਤਾਨ ਕਰਾਂਗੇ।
ਦੁੱਧ ਕਿੰਨਾ ਕੁ ਪਾਜੂ ਬਾਈ?
ਦੁੱਧ ਬਾਈ ਤਕਰੀਬਨ ਆਪਾਂ ਨੂੰ ਤਾਂ ਦੱਸਿਆ ਉਹਨਾਂ ਨੇ ਪੰਦਰਾਂ ਕਿਲੋ, ਤੇ ਪੰਦਰਾਂ ਕਿਲੋ ਹੀ ਆਪਾਂ ਦੱਸ ਕੇ ਦੇਵਾਂਗੇ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਦੋ ਨੰਬਰ ਬਾਈ, ਇਹਦੀ ਜਰਸੀ ਦੀ ਕੀ ਡਿਟੇਲ ਹੈ ਜੀ?
ਇਹ ਗੱਭਣ ਆ ਬਾਈ।
ਠੀਕ ਆ। ਕਿੰਨਵੇਂ ਸੂਏ ਸੂੰਦੀ ਹੈ ਜੀ?
ਇਹ ਵੀ ਦੂਜੇ ਸੂਏ ਇਹ ਸੂਣੀ ਹੈ ਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਤਕਰੀਬਨ ਪੰਜ ਛੇ ਲਊਗੀ ਜੀ।
ਕਿੰਨਾ ਕੁ ਪਾਜੂ ਦੁੱਧ?
ਇਹਦਾ ਬਾਈ ਆਪਾਂ ਨੂੰ ਚੌਦਾਂ ਕਿਲੋ ਦੱਸਿਆ ਉਹਨਾਂ ਨੇ।
ਠੀਕ, ਆਪਾਂ ਵੀ ਤੋਰ ਕੇ ਦਿਖਾ ਦਿਓ ਜੀ।
ਚੌਦਾਂ ਚੌਦਾਂ ਕਿਲੋ ਹੀ ਆਪਾਂ ਦੱਸ ਕੇ ਦੇਣਾ ਜੀ।
ਦਿਨ ਪੰਜ ਛੇ ਦਿਨਾਂ ਦੀ ਕੱਚੀ ਆ ਜੀ। ਬਾਕੀ ਸੋਹਣੀ ਜਰਸੀ ਆ, ਜਾਤ ਬਰੀਡ ਦੀ ਵੀ ਚੰਗੀ ਆ, ਵਜਨ ਵਾਲੀ ਆ, ਕੋਈ ਛੋਟੀ ਨੀ ਗੀ, ਪੂਰੀ ਵੱਡੀ ਜਰਸੀ ਆ। ਦਿਨ ਡੇਟ ਮੁਤਾਬਕ ਬਾਈ ਕਹਿੰਦਾ ਪੰਜ ਛੇ ਲੈ ਜੂਗੀ।
ਨਾ ਪੁੱਤ।
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਫਿਰਦੀ ਆ, ਬੈਕ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ। ਬਾਕੀ ਜਿਹੜੀ ਝੋਲ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਸਾਰੀ ਕੱਢ ਕੇ ਸੋਹਣਾ, ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਕਾਠ ਤੇ ਵਜਨ ਵਾਲੀ ਗਾਂ ਏ। ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ ਚਾਰੇ ਥਣ ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ।
ਸੀਲ ਤਾਂ ਬਹੁਤ ਆ ਬਾਈ, ਜਿਵੇਂ ਮਰਜੀ।
ਇਹਦਾ ਮੁੱਲ ਬਾਈ?
ਇਹ ਬਾਈ ਚਾਲੀ ਹਜ਼ਾਰ ਦੀ ਦੇ ਦਾਂਗੇ।
ਮਾੜਾ ਮੋਟਾ ਮਾਨ ਤਾਨ ਜਮਾ ਜਾਇਜ਼ ਮੁੱਲ ਕੀਤਾ ਬਾਈ ਨੇ ਚਾਲੀ ਹਜ਼ਾਰ ਰੁਪਈਆ।
ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਬਾਕੀ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਜੀ। ਧੰਨਵਾਦ।